ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV. ਮੈਂ ਹਾਂ ਪਰਮਜੀਤ ਸੈਣੀ ਤੇ ਆਓ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਤੇ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਹਰਿਆਣਾ ਪੁਲਿਸ ਦੇ ਏਐਸਆਈ ਸੰਦੀਪ ਲਾਠਰ ਦੀ ਖੁਦਕੁਸ਼ੀ ਮਾਮਲੇ ਦੇ ਵਿੱਚ ਆਇਆ ਨਵਾਂ ਮੋੜ। ਮਰਹੂਮ ਆਈਪੀਐਸ ਅਧਿਕਾਰੀ ਏਡੀਜੀਪੀ ਵਾਈ ਪੂਰਨ ਕੁਮਾਰ ਦੀ ਆਈਪੀਐਸ ਪਤਨੀ ਅਮਨੀਤ ਕੁਮਾਰ, ਉਹਨਾਂ ਦੇ ਵਿਧਾਇਕ ਸਾਲੇ ਅਮਿਤ ਰਤਨ ਅਤੇ ਜੇਲ੍ਹ ਵਿੱਚ ਬੰਦ ਗਨਮੈਨ ਸੁਸ਼ੀਲ ਕੁਮਾਰ ਸਮੇਤ 4 ਲੋਕਾਂ ਦੇ ਵਿਰੁੱਧ ਐਫਆਈਆਰ ਹੋਈ ਦਰਜ। ਪਰਿਵਾਰ ਪੋਸਟਮਾਰਟਮ ਅਤੇ ਸੰਸਕਾਰ ਲਈ ਹੋਇਆ ਰਾਜ਼ੀ। ਸੁਪਰੀਮ ਕੋਰਟ ਦੇ ਵਿੱਚ ਮੌਤ ਦੀ ਸਜ਼ਾ ਦਾ ਤਰੀਕਾ ਬਦਲਣ ਦੀ ਮੰਗ ਵਾਲੀ ਪਟੀਸ਼ਨ ਤੇ ਹੋਈ ਸੁਣਵਾਈ। ਫਾਂਸੀ ਦੇ ਪੁਰਾਣੇ ਤਰੀਕੇ ਦੀ ਬਜਾਏ ਜ਼ਹਿਰੀਲੇ ਟੀਕੇ ਦੀ ਵਰਤੋਂ ਕਰਨ ਜਾਂ ਫਿਰ ਗੈਸ ਚੈਂਬਰ ਦੇ ਰਾਹੀਂ ਸਜ਼ਾ ਦੇਣ ਦੀ ਮੰਗ, ਲੇਕਿਨ ਕੇਂਦਰ ਸਰਕਾਰ ਨੇ ਤਰੀਕਾ ਬਦਲਣ ਤੋਂ ਕੀਤਾ ਇਨਕਾਰ। ਮਾਮਲੇ ਦੀ ਸੁਣਵਾਈ 11 ਨਵੰਬਰ ਤੱਕ ਮੁਲਤਵੀ। ਦੀਵਾਲੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਡੀ ਸਾਜ਼ਿਸ਼ ਨਾਕਾਮ। ਅਜਨਾਲਾ ਪੁਲਿਸ ਵੱਲੋਂ ਸਰਹੱਦੀ ਪਿੰਡ ਦੇ ਖੇਤਾਂ ਦੇ ਵਿੱਚੋਂ 2 ਕਿਲੋ ਆਈਈਡੀ ਡੈਟੋਨੇਟਰ, 3 ਹੱਥ ਗੋਲੇ ਅਤੇ ਹੋਰ ਸਮੱਗਰੀ ਕੀਤੀ ਗਈ ਬਰਾਮਦ। ਥਾਣਾ ਅਜਨਾਲਾ ਦੇ ਵਿੱਚ ਮੁਕੱਦਮਾ ਦਰਜ, ਅਗਲੇਰੀ ਕਾਰਵਾਈ ਸ਼ੁਰੂ। ਸੰਗਤ ਮੰਡੀ ਦੇ ਪਿੰਡ ਚੱਕ ਰੁਲਦੂ ਸਿੰਘ ਵਾਲਾ ਵਿੱਚ ਪੀਣ ਵਾਲੇ ਪਾਣੀ ਨੂੰ ਤਰਸੇ ਲੋਕ। ਪਿਛਲੇ ਇੱਕ ਹਫ਼ਤੇ ਤੋਂ ਵਾਟਰ ਵਰਕਰਸ ਦੇ ਵੱਲੋਂ ਘਰਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਕੀਤੀ ਗਈ ਬੰਦ। ਪੰਪ ਆਪਰੇਟਰ ਦਾ ਬਿਆਨ, ਵਾਟਰ ਵਰਕਰਸ ਦਾ ਬਿੱਲ ਨਹੀਂ ਭਰ ਰਹੇ ਲੋਕ, ਵਰਕਰਸ ਦੇ ਕਰਮਚਾਰੀ ਨੂੰ ਤਨਖਾਹ ਦੇਣੀ ਹੋਈ ਮੁਸ਼ਕਲ, ਇਸ ਲਈ ਬੰਦ ਕੀਤੀ ਗਈ ਹੈ ਪਾਣੀ ਦੀ ਸਪਲਾਈ। ਫਗਵਾੜਾ ਅੰਮ੍ਰਿਤਸਰ ਹਾਈਵੇ ਤੇ ਕੈਮੀਕਲ ਦੇ ਨਾਲ ਭਰੇ ਟੈਂਕਰ ਨੂੰ ਲੱਗੀ ਅੱਗ, ਡਰਾਈਵਰ ਦੀ ਚੌਕਸੀ ਦੇ ਨਾਲ ਵੱਡੇ ਹਾਦਸੇ ਤੋਂ ਹੋਇਆ ਬਚਾਅ। ਕੇਬੀਸੀ ਦੀ ਹੌਟ ਸੀਟ ਤੇ ਅਮਿਤਾਭ ਬੱਚਨ ਦੇ ਸਾਹਮਣੇ ਬੈਠੇ ਪੰਜਾਬੀ ਗਾਇਕ ਦਲਜੀਤ ਦੋਸਾਂਝ। ਕੌਣ ਬਣੇਗਾ ਕਰੋੜਪਤੀ ਤੋਂ ਮਿਲੇ ਪੈਸੇ ਨੂੰ Punjab ਹੜ੍ਹ ਰਾਹਤ ਫੰਡ ਵਿੱਚ ਦਾਨ ਕਰਨ ਦਾ ਕੀਤਾ ਫੈਸਲਾ। ਸੈਲੀਬ੍ਰਿਟੀ ਐਪੀਸੋਡ ਵਿੱਚ ਹੋਈ ਦਿਲਜੀਤ ਦੋਸਾਂਝ ਦੀ ਐਂਟਰੀ, ਪ੍ਰਸਾਰਣ ਦਾ ਬੇਸਬਰੀ ਨਾਲ ਹੋ ਰਿਹਾ ਇੰਤਜ਼ਾਰ। ਗੈਰ ਕਾਨੂੰਨੀ ਜਾਇਦਾਦ ਦੇ ਮਾਮਲੇ ਵਿੱਚ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਨਹੀਂ ਮਿਲੀ ਹਾਈ ਕੋਰਟ ਤੋਂ ਰਾਹਤ। ਵਿਜੀਲੈਂਸ ਜਾਂਚ ਨੂੰ ਰੱਦ ਕਰਨ ਦੀ ਮੰਗ ਵਾਲੀ ਪਟੀਸ਼ਨ ਖਾਰਜ। ਅਦਾਲਤ ਨੇ ਕਿਹਾ ਕਾਨੂੰਨ ਅਨੁਸਾਰ ਜਾਰੀ ਰਹੇਗੀ ਜਾਂਚ। ਰਾਜ ਸਭਾ ਜਿਮਨੀ ਚੋਣ ਧੋਖਾਧੜੀ ਦਾ ਮਾਮਲਾ, ਨਵਨੀਤ ਚਤੁਰਵੇਦੀ ਗ੍ਰਿਫਤਾਰ। ਰਾਤ ਕਰੀਬ 8 ਵਜੇ ਨਵਨੀਤ ਨੂੰ ਚੰਡੀਗੜ੍ਹ ਦੇ ਸੈਕਟਰ 3 ਥਾਣੇ ਤੋਂ ਗ੍ਰਿਫਤਾਰ ਕਰਕੇ ਰੂਪਨਗਰ ਲਿਆਈ Punjab ਪੁਲਿਸ। ਦੱਸ ਦਈਏ, Punjab ਦੀ ਰਾਜ ਸਭਾ ਸੀਟ ਦੇ ਲਈ ਹੋਣ ਵਾਲੀ ਨਾਮਜ਼ਦਗੀ ਦੌਰਾਨ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਦੇ ਜਾਲੀ ਦਸਤਖਤਾਂ ਦੇ ਮਾਮਲੇ ਵਿੱਚ ਹੋਈ ਹੈ ਗ੍ਰਿਫਤਾਰੀ। ਰੋਪੜ ਦੇ ਵਿਧਾਇਕ ਦਿਨੇਸ਼ ਚੱਢਾ ਸਣੇ ਤਮਾਮ ਵਿਧਾਇਕਾਂ ਨੇ ਕਰਵਾਈ ਸੀ ਸ਼ਿਕਾਇਤ ਦਰਜ। ਤਰਨਤਾਰਨ ਉਪ ਚੋਣ ਦਾ ਮੈਦਾਨ ਭਖਿਆ। ਨਾਮਜ਼ਦਗੀਆਂ ਦੇ ਨਾਲ-ਨਾਲ ਉਮੀਦਵਾਰਾਂ ਦੇ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ ਚੋਣ ਪ੍ਰਚਾਰ। ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਮੁਹੰਮਦ ਸਦੀਕ, ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ, ਕੁਲਬੀਰ ਸਿੰਘ ਜੀਰਾ ਸਣੇ ਕਾਂਗਰਸੀ ਆਗੂਆਂ ਦੇ ਵੱਲੋਂ ਕਰਨਬੀਰ ਸਿੰਘ ਬੁਰਜ ਦੇ ਲਈ ਵੋਟ ਦੀ ਅਪੀਲ।
ਦੀਵਾਲੀ ਤੋਂ ਪਹਿਲਾਂ ਦਿੱਲੀ ਦੀ ਆਬੋ ਹਵਾ ਹੋਈ ਖਰਾਬ, ਸਰਕਾਰ ਦੇ ਵੱਲੋਂ ਕਲਾਊਡ ਸੀਡਿੰਗ ਯਾਨੀ ਕਿ ਨਕਲੀ ਬਰਸਾਤ ਦੀ ਕੀਤੀ ਜਾ ਰਹੀ ਤਿਆਰੀ। ਦਿੱਲੀ ਦੇ ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਦਿੱਤੀ ਜਾਣਕਾਰੀ। ਪਾਕਿਸਤਾਨ ਅਤੇ ਅਫਗਾਨਿਸਤਾਨ ਵਿਚਕਾਰ ਤਣਾਅ, ਪਾਕਿਸਤਾਨੀ ਸੁਰੱਖਿਆ ਬਲਾਂ ਅਤੇ ਅਫਗਾਨਿਸਤਾਨ ਵਿਚਕਾਰ ਹੋਈਆਂ ਹਿੰਸਕ ਝੜਪਾਂ ਵਿੱਚ 40 ਤੋਂ ਵੱਧ ਅਫਗਾਨੀ ਤਾਲਿਬਾਨ ਹਮਲਾਵਰ ਹਲਾਕ। ਸਰਹੱਦੀ ਝੜਪਾਂ ਦੇ ਵਿਚਕਾਰ ਪਾਕਿਸਤਾਨ ਵੱਲੋਂ ਅਫਗਾਨਿਸਤਾਨ ਦੇ ਨਾਲ 48 ਘੰਟੇ ਦੀ ਜੰਗਬੰਦੀ ਦਾ ਐਲਾਨ। ਤਾਜ਼ਾ ਤਲਖੀਆਂ ਦੌਰਾਨ ਦੋਵਾਂ ਮੁਲਕਾਂ ਵਿਚਾਲੇ ਸਰਹੱਦੀ ਆਵਾਜਾਈ ਅਤੇ ਵਪਾਰ ਮੁਕੰਮਲ ਤੌਰ ਤੇ ਬੰਦ। ਦੋਵੇਂ ਹੀ ਮੁਲਕਾਂ ਦੇ ਵੱਲੋਂ ਇੱਕ ਦੂਜੇ ਦੇ ਖਿਲਾਫ ਤਿੱਖੇ ਬਿਆਨ ਜਾਰੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਦਾਅਵਾ, ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਤਾ ਭਰੋਸਾ, ਹੁਣ ਰੂਸ ਤੋਂ ਤੇਲ ਨਹੀਂ ਖਰੀਦੇਗਾ ਭਾਰਤ। ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਫਿਰ ਤੋਂ ਜੁੜਾਂਗੇ ਕੁਝ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਦੇ ਨਾਲ। ਹੁਣ ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।